ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਠੀਕ ਠਾਕ ਆ? ਤੇ ਸਵਾਗਤ ਆ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ 'ਚ। ਲਾਈਟ ਦਾ ਬਹੁਤ ਹੀ ਬੁਰਾ ਹਾਲ ਆ। ਪਨੀਰੀ 'ਚ ਪਾਣੀ ਵੀ ਕਿਸੇ ਤੋਂ ਪਾਣੀ ਮੰਗਿਆ ਨਹਿਰ ਦਾ, ਫੇਰ ਪਾਇਆ। ਤੇ ਜਿਹੜੇ ਝੋਨਾ ਅੱਜ ਸਵੇਰ ਲਾਇਆ ਸੀਗਾ, ਉਹ ਵੀ ਸੁੱਕਿਆ ਪਿਆ। ਲੇਬਰ ਪਾਣੀ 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 ਕਰੀ ਜਾਂਦੀ ਹੈ, ਉਹ ਸਾਹਮਣੇ ਲਾਈ ਜਾਂਦੀ ਹੈ, ਦਿਸਦੀ ਹੋਣੀ ਹੈ ਤੁਹਾਨੂੰ। ਹੁਣ ਇੰਜਣ ਮੰਗਿਆ ਕਿਸੇ ਦਾ, ਉਹ ਇੰਜਣ ਛੱਡਿਆ ਵਾਹਣ 'ਚ, ਕੋਈ 2 ਕਿੱਲੇ ਭਰ ਗਏ। ਹੌਲੀ ਹੌਲੀ ਇੱਕ ਜਨਰੇਟਰ ਲਿਆ ਕੇ ਰੱਖਦੇ ਆ ਇੱਥੇ। ਲਾਈਟ ਬਹੁਤ ਹੀ ਜ਼ਿਆਦਾ ਖਰਾਬ ਕਰੀ ਖੜ੍ਹੀ ਹੈ। ਅੱਧਾ ਘੰਟਾ ਚੱਲਦੀ ਆ, 10 ਮਿੰਟਾਂ ਦਾ ਕੱਟ ਆ ਜਾਂਦਾ। ਕੱਲ੍ਹ 8 ਘੰਟੇ ਸਪਲਾਈ ਦੇਣੀ ਸੀ ਇਹਨਾਂ ਨੇ, ਤੇ 8 ਘੰਟਿਆਂ ਦੇ ਵਿੱਚੋਂ 2 ਘੰਟੇ ਸਪਲਾਈ ਦਿੱਤੀ। ਲਾਈਨਮੈਨ ਨੂੰ ਫੋਨ ਕੀਤਾ, ਉਹਦੇ ਸ਼ਾਮ ਨੂੰ ਪੈਗ ਲੱਗੇ ਸੀ, ਕਹਿੰਦਾ ਕੱਢਣਾ ਕੱਢ ਲਓ, ਸਾਡੇ ਕੋਲ ਟਾਈਮ ਹੈ ਨਹੀਂ ਗਾ ਕੱਢਣ ਦਾ। ਬਿਜਲੀ ਬੋਰਡ ਦੇ ਇਹੀਆਂ ਕਮੀਆਂ ਕਰਕੇ ਬਿਜਲੀ ਬੋਰਡ ਪਿੱਛੇ ਆ, ਘਾਟੇ 'ਚ ਆ, ਤਾਂ ਹੀ ਇਹਨਾਂ ਦੀ ਕੋਈ ਇੱਜ਼ਤ ਨਹੀਂ ਕਰਦਾ ਗਾ। ਹਰੇਕ ਬੰਦਾ ਗਾਲਾਂ ਕੱਢਦਾ। ਠੀਕ ਆ, ਮੰਨਦੇ ਆ ਫਾਲਟ ਕੱਢਦੇ ਆ, ਕੰਮ ਕਰਦੇ ਆ, ਬਹੁਤ ਕੁਛ ਆ, ਪਰ ਫੇਰ ਵੀ ਕਿਤੇ ਨਾ ਕਿਤੇ ਕਾਫੀ ਕਮੀਆਂ। ਜੇਈ ਸਾਹਿਬ ਨੇ ਫੋਨ ਨਹੀਂ ਚੱਕਿਆ, ਨਾ ਹੀ SDO ਨੇ ਚੱਕਿਆ। ਹੁਣ ਐਕਸੀਅਨ ਨੂੰ ਤਾਂ ਇਸ ਗੱਲ ਦਾ ਕੀ ਉਹਨੂੰ ਫੋਨ ਕਰਾਂਗੇ। ਹੁਣ ਆਪਣੀ ਲੇਬਰ ਖੜ੍ਹੀ ਆ, ਪਾਣੀ ਝੋਨੇ ਦੇ ਵਿੱਚ ਹੈ ਨਹੀਂ ਗਾ। 12-13 ਬੰਦੇ ਲੇਬਰ ਵਾਲੇ, ਉਹਨਾਂ ਦੀ ਦਿਹਾੜੀ ਮਰ ਰਹੀ ਆ। ਆਪਣਾ ਝੋਨਾ ਲੇਟ ਹੋ ਰਿਹਾ। ਹਰੇਕ ਬੰਦਾ ਆਪੋ ਆਪਣੇ ਕੰਮ ਦੇ ਵਿੱਚ ਨਾ ਕਿਤੇ ਨਾ ਕਿਤੇ ਗਲਤ ਹੁੰਦਾ ਜਾ ਰਿਹਾ। ਇੱਕ ਲਾਈਟ ਦੀ ਵਜ੍ਹਾ ਨਾਲ ਫੀਡਰ ਲੰਮਾ ਬਹੁਤ ਜ਼ਿਆਦਾ ਆ, ਉਹਦੇ ਚੱਕਰ ਦੇ ਵਿੱਚ ਪਾਣੀ ਦੀ ਸਪਲਾਈ ਵੀ ਪੂਰੀ ਨਹੀਂ ਆ ਰਹੀ, ਲਾਈਟ ਦੀ ਸਪਲਾਈ ਵੀ ਪੂਰੀ ਨਹੀਂ ਆ ਰਹੀ। ਤੇ ਸਾਡੀ ਲੇਬਰ ਵਿਚਾਰੀ ਉਹ ਵੀ ਉਹ ਵੇਖੋ ਸੁੱਕੇ ਪਾਣੀ ਦੇ ਵਿੱਚ ਝੋਨਾ ਲਾਈ ਜਾਂਦੀ ਹੈ। ਸੁੱਕਿਆ ਹੀ ਆ ਵਾਹਣ ਵਾ, ਗਿੱਲਾ ਆ, ਸੁੱਕ ਬਰੂਰਾ ਜਿਹਾ, ਔਖਾ ਬਹੁਤ ਹੋ ਜਾਂਦਾ। ਤਾਂ ਸਾਡੀ ਲੇਬਰ ਚੰਗੀ ਆ, ਵਿਚਾਰੇ ਬੰਦੇ ਵਿਚਾਰੇ ਸਿਆਣੇ ਆ, ਸਮਝਦਾਰ ਆ। ਇੰਜਨ ਦੀ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ, ਠੱਕ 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 ਚੱਲੀ ਜਾਂਦਾ। ਤੇ ਹਲੇ ਵੀ ਇਹਨਾਂ ਦਾ ਕੋਈ ਮਨ ਨਹੀਂ ਗਾ ਫਾਲਟ ਫੂਲਟ ਕੱਢਣ ਦਾ। ਕੱਲ੍ਹ ਸਾਰਾ ਦਿਨ ਲਾਈਟ ਨਹੀਂ ਆਈ, ਅੱਜ ਫੇਰ ਸਾਰਾ ਦਿਨ ਮੈਨੂੰ ਲੱਗਦਾ ਆਉਣੀ ਨਹੀਂ। ਤੇ ਕਿੱਲੇ ਆਪਣੇ ਪਏ ਆ ਇੱਕ, ਇੱਕ ਉਹ ਨਾਲ ਪਰਲੇ ਪਾਸੇ ਪਿਆ ਦੋ, ਤੇ ਇੱਕ ਜਿਹੜਾ ਬਾਈ ਆ ਉਹ ਸਾਹਮਣੇ ਪਨੀਰੀ ਪੱਟੀ ਜਾਂਦਾ, ਤਿੰਨ। 3 ਕਿੱਲੇ ਪਏ ਆ ਹਲੇ ਲੱਗਣ ਵਾਲੇ। ਤੇ ਦੂਜੇ ਝੋਨੇ 'ਚ ਸੁੱਕ ਬਰੂਰਾ ਕੰਮ, ਪਾਣੀ ਹੈ ਨਹੀਂ ਗਾ। ਵੇਖੋ ਕੀ ਬਣਦਾ ਕੀ ਨਹੀਂ, ਚੱਲੀ ਜਾਂਦਾ ਪ੍ਰੋਸੈਸ। ਤੇ ਸਾਰੇ ਜਣੇ ਇਸ ਚੈਨਲ ਨਾਲ ਜੁੜੋ ਜਿੰਨੇ ਕੁ ਜੁੜ ਸਕਦੇ ਆ, ਜਾਂ ਜਿਹਦਾ ਜੁੜਨ ਦਾ ਮਨ ਆ, ਜਿਹਨੂੰ ਆਪਣੀਆਂ ਗੱਲਾਂ ਗੁੱਲਾਂ ਪਸੰਦ ਲੱਗਦੀਆਂ।
ਤੇ ਆਪਾਂ ਰੋਸਟਿੰਗ ਵੀ ਕਰਿਆ ਕਰਾਂਗੇ ਇੱਥੇ ਹੌਲੀ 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 ਹੌਲੀ, ਜਿਵੇਂ ਜਿੱਦਾਂ ਜਿੱਦਾਂ ਵਿਊ ਵਧਣਗੇ, ਉੱਦਾਂ ਉੱਦਾਂ ਆਪਾਂ ਹੌਲੀ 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 ਅੱਗੇ ਵਧਾਂਗੇ। ਓਏ, ਇਹ ਸਾਡੀ ਲੇਬਰ ਦਾ ਕੁੱਤਾ ਬਾਈ, ਮੈਥੋਂ ਤਾਂ ਡਰਦਾ, ਵੈਸੇ ਸਿਆਣਾ ਬਹੁਤ ਆ। ਉਹਨਾਂ ਦੇ ਕੋਲੇ ਕੋਲੇ ਰਹਿੰਦਾ, ਜਿਹੜੇ ਸਾਹਮਣੇ ਝੋਨਾ ਲਾਈ ਜਾਂਦੇ ਆ ਨਾ, ਉਹਨਾਂ ਦੇ ਕੋਲੇ ਕੋਲੇ ਰਹਿੰਦਾ। ਗਵਾਂਢੀਆਂ ਦਾ ਹਰੇ ਬਾਈ ਮਰੀ ਜਾਂਦਾ, ਉੱਤੋਂ ਬੀਜਿਆ ਵਾ, ਵਾਹੁਣਾ ਆਪਾਂ।
ਚਾਹ ਦੇ ਨਾਲ।
ਲੈ ਆਵਾਂਗੇ।
ਚਾਹ ਮੇਰੇ ਵੀਰੇ ਟਾਈਮ ਨਾਲ ਲਾਈ।
ਕਿੰਨੇ?
8 ਵਜੇ ਤੇ ਚਾਹੇ 10 ਵਜੇ, ਇਹ ਹਿਸਾਬ ਲਾ ਲਾ।
10 ਵਜੇ ਪੀ ਲਓ ਯਾਰ, 10 ਵਜੇ ਪੀ ਲਓ।
ਰੋਟੀ ਕਿਵੇਂ ਖਾਵਾਂਗੇ?
9 ਵਜੇ ਰੋਟੀ ਖਾ ਲਿਓ, 10 ਵਜੇ ਚਾਹ ਪੀ ਲਓ। ਬਣਾ ਦਿਆਂ ਨਾ? ਬਸ ਠੀਕ। ਸੁੱਕੇ 'ਚ ਹੀ ਬਣਾਈ ਜਾਂਦੇ, ਉਹ ਪਰਲਾ ਸੁੱਕਾ ਹੀ ਆ, ਉਧਰ ਸੁੱਕੇ 'ਚ ਲਾਉਂਗੇ ਹੀ। ਗੁਰਮੀਤ ਕਿੱਧਰ ਗਿਆ? ਗੁਰਮੀਤ ਕਿੱਧਰ ਗਿਆ?
ਉਹ ਪਾਣੀ ਪੀਂਦਾ ਫਿਰ।
ਓਕੇ। ਸਾਡੇ ਬੰਦੇ ਯਾਰ ਬਹੁਤ ਸਾਥ ਦਿੰਦੇ ਆ ਸੁੱਕੇ ਪਾਣੀ 'ਚ। ਮਤਲਬ ਪਾਣੀ ਹੈ ਨਹੀਂ ਗਾ, ਹੁਣ ਛੱਡਿਆ ਗਾ। ਤੜਕੇ ਦੀਆਂ ਇਹਨਾਂ ਨੇ ਬਾਹਲਾਂ ਨਹੀਂ, 2 ਕਨਾਲਾਂ ਥਾਂ ਦਾ ਲਾ ਵੀ ਦਿੱਤਾ। ਮੈਨੂੰ ਭੋਰਾ ਫੋਨ ਨਹੀਂ ਕਰਕੇ ਸਤਾਉਂਦੇ ਵੀ ਪਾਣੀ ਛੱਡ, ਉਹ ਕਰ ਜਾਂ ਉਹ ਕਰ। ਆਪ ਹੀ ਆਪਦਾ ਕੰਮ ਸੰਭਾਲ ਲੈਂਦੇ ਆ।
ਉਹ ਸਾਡਾ ਆਪ ਦਾ ਕੰਮ ਆ ਯਾਰ।
ਹਾਂ, ਸਹੀ ਹੈ। ਸਰਕਾਰ ਪੂਰੀ ਭੈਣ ਚੋਦ।
ਬਸ ਉਹ ਆਤੀ ਲੈ ਲਾ ਦੋ, ਚੰਗਾ ਮੈਂ ਜਾਣਾ ਪਿੱਛੇ।
ਹੁਣ ਇੱਧਰੋਂ ਇੰਜਣ ਦਾ ਪਾਣੀ ਛੱਡਿਆ ਆਪਾਂ, ਇੰਜਣ ਚਲਾਇਆ ਗਵਾਂਢੀਆਂ ਦਾ, ਚੱਲ ਆਂਢ ਗੁਆਂਢ ਚੰਗਾ। ਆਪਣੀਆਂ ਮੋਟਰਾਂ ਦਾ ਸਾਹਮਣੇ ਸਾਰੀਆਂ ਬੰਦ ਹੀ ਪਈਆਂ, ਜਦੋਂ ਲਾਈਟ ਆ ਗਈ ਉਦੋਂ ਹੀ ਚੱਲਣਾ। ਡੀਜ਼ਲ ਬਾਲ ਰਹੇ ਆ। ਬਾਈ ਪੱਠੇ ਵੱਢੀ ਜਾਂਦਾ ਸਾਹਮਣੇ। ਸੁੱਕ ਬਰੂਰਾ ਜਿਹਾ ਥਾਂ, ਹੌਲੀ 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 ਇੰਜਣ ਪੂਰਾ ਕਰ ਦੂਗਾ ਪਾਣੀ ਇਹ 'ਚ। ਚਲੋ ਜੀ, ਇਹ ਤਾਂ ਗੱਲਾਂ ਹੋ ਗਈਆਂ ਜੀ ਆਪਣੀਆਂ ਥੋੜ੍ਹੀਆਂ ਬਹੁਤੀਆਂ ਸਿਆਣੀਆਂ ਕਮਲੀਆਂ, ਪਰ ਆਂਢ ਗੁਆਂਢ ਦਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ, ਜ਼ਰੂਰੀ ਹੈ। ਵਧੀਆ ਆਂਢ ਗੁਆਂਢ ਹੋਵੇ ਤਾਂ ਬੰਦੇ ਦਾ ਸੌਖਾ ਸਰ ਜਾਂਦਾ। ਜਿਵੇਂ ਹੁਣ ਲੇਬਰ ਆਈ ਖੜ੍ਹੀ ਸੀ ਬਾਹਰ 'ਚ, ਜੇ ਵਿਚਾਰਿਆਂ ਨੂੰ ਆਪਾਂ ਵਾਹਣ ਨਾ ਭਰ ਕੇ ਦਿੰਦੇ, ਪਾਣੀ ਨਾ ਹੁੰਦਾ, ਉਹਨਾਂ ਦੀ ਦਿਹਾੜੀ ਮਰਨੀ ਸੀ, ਆਪਣਾ ਨੁਕਸਾਨ ਹੋਣਾ ਸੀ, ਝੋਨਾ ਲੇਟ ਹੋਣਾ ਸੀ। ਤੋ ਸੋ ਦੋਵਾਂ ਘਰਾਂ ਦਾ ਸਰ ਗਿਆ। ਜੇ ਕਦੇ ਉਹਨੂੰ ਲੋੜ ਹੋਈ ਤਾਂ ਕਦੇ ਆਪਾਂ ਵੀ ਉਹਦੇ ਕੰਮ ਆਵਾਂਗੇ। ਆਹ ਸਾਰਾ ਬਾਈ ਦਾ ਹੀ ਖੇਤ ਆ, ਉਹ ਸਾਹਮਣੇ ਫੇਰ ਆਪਣਾ ਬੰਦਾ ਪਨੀਰੀ ਪੱਟੀ ਜਾਂਦਾ ਆ, ਉਹਨਾਂ ਦੇ ਪੱਠੇ ਆ। ਤੇ ਠੀਕ ਆ, ਵਧੀਆ ਗੱਲ ਆ। ਛੋਟੇ ਜ਼ਿਮੀਂਦਾਰ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ, ਵੱਡੇ ਤਾਂ ਵਿੱਚੋਂ ਵਿੱਚ ਹੀ ਬਣੇ ਰਹਿੰਦੇ ਆ।
ਤੇ ਤੀਜੀ ਗੱਲ ਆਪਾਂ ਕਰਨੀ ਸੀਗੀ ਵੀ ਜਿਹੜੇ ਬਣਦੇ ਆ ਨਾ, ਵੀ ਕਹਿੰਦੇ ਆ ਵੀ jatt ਟਰਾਲੀਆਂ ਬੈਕ ਲਾਉਂਦਾ, jatt ਟਰੈਕਟਰ ਨੂੰ ਮੋਡੀਫਾਈ ਕਰਾਉਂਦਾ, ਅੱਗੇ ਚੁਕਾਉਂਦਾ, ਪਰ ਅਸਲ 'ਚ jatt ਉਹ ਨਹੀਂ ਗਾ। jatt ਆਹਾ ਪਾਣੀ ਮੁੱਕ ਜਾਂਦਾ ਗਾ, ਝੋਨਾ ਲਾਉਣਾ, ਜਨਰੇਟਰ ਚਲਾਉਣੇ ਆ, ਖਾਲੇ ਬਣਾਉਣੇ ਆ, ਵੱਟਾਂ ਛਾਂਗਣੀਆਂ ਗਾ, ਝੋਨੇ 'ਚੋਂ ਗੰਦ ਕੱਢਣਾ, ਤਜਰਬੇ ਕਰਕੇ ਝੋਨਾ ਵਾਹੁਣਾ, ਉਹ ਆ jatt। ਉੱਧਰੋਂ ਫਸਲ ਪੱਕੀ ਹੁੰਦੀ ਆ, ਉੱਧਰੋਂ ਮੀਂਹ ਆਉਂਦੇ ਆ, ਝਖੇੜੇ ਆਉਂਦੇ ਆ, ਉਹ 'ਚ ਸਬਰ ਕਰਨ ਵਾਲਾ ਉਹ ਆ jatt। Jatt ਉਹ ਨਹੀਂ ਹੈਗਾ ਵੀ ਜਿਹੜਾ ਫੋਨਾਂ 'ਚ ਦੇਖਦੇ ਹੋ ਤੁਸੀਂ, ਗਾਣਿਆਂ 'ਚ ਦੇਖਦੇ ਹੋ ਵੱਡੀਆਂ ਵੱਡੀਆਂ ਕਾਰਾਂ, ਉਹ jatt ਨਹੀਂ ਹੈਗਾ, ਉਹ ਫੁਕਰਾ ਹੈ ਕੋਈ। ਜਿਹੜਾ ਬੰਦਾ ਆਮ ਖੇਤ ਦੇ ਵਿੱਚ ਮਜ਼ਦੂਰੀ ਕਰਦਾ, ਆਪਦਾ ਘਰ ਚਲਾਉਂਦਾ, ਖੇਤੀ ਕਰਦਾ ਜਾਂ ਖੇਤੀ ਕਰਨ ਵਾਲੇ ਬੰਦੇ ਦੇ ਦਿਹਾੜੀ ਆਉਂਦਾ, ਉਹ ਆ jatt। Jatt ਦਾ ਮੀਨਿੰਗ ਇਹੀ ਆ ਵੀ ਤੁਸੀਂ ਖੇਤੀ ਕਰ ਰਹੇ ਹੋ ਜਾਂ ਤੁਸੀਂ ਮਿਹਨਤ ਕਰ ਰਹੇ ਹੋ, ਉਹਨੂੰ ਇੱਕ ਟੈਗ ਦਿੱਤਾ ਗਿਆ jatt। ਹੋਰ ਕੋਈ jatt brand ਨਹੀਂ ਗਾ। ਅਤੇ ਇਹਨਾਂ ਸਿੰਗਰਾਂ ਨੇ, ਇਹਨਾਂ ਰੋਸਟਰਾਂ ਨੇ, ਇਹਨਾਂ ਇੰਸਟਾਗ੍ਰਾਮ ਪੇਜਾਂ ਨੇ jatt ਨੂੰ ਇੰਨਾ ਕੁ ਤਾਂ ਚੱਕਤਾ ਗਾ ਵੀ ਲੋਕਾਂ ਦੀ ਨਿਗਾਹ 'ਚ, ਕੁੜੀਆਂ ਦੀ ਨਿਗਾਹ 'ਚ jatt ਇੱਕ ਪਤਾ ਨਹੀਂ ਕੀ ਸ਼ੈ ਬਣ ਗਿਆ। ਪਰ ਜਦੋਂ ਰਿਐਲਿਟੀ ਸਾਹਮਣੇ ਆਉਂਦੀ ਆ, ਉਹਦੇ ਹਾਲਾਤ ਕੁਛ ਹੋਰ ਹੀ ਆ। ਜ਼ਿੰਮੇਵਾਰੀਆਂ 'ਚ ਮਰਿਆ ਵਿਆ ਉਹ ਆ jatt। ਮਹਿੰਗੀਆਂ ਜ਼ਮੀਨਾਂ, ਮਹਿੰਗੇ ਠੇਕੇ, ਮਹਿੰਗੇ ਖਰਚੇ, ਮਹਿੰਗਾ ਡੀਜ਼ਲ, ਉਹਦੇ ਵਿੱਚ ਵੀ ਸਟਰਗਲ ਕਰਕੇ ਅਗਾਂਹ ਵਧਣ ਵਾਲਾ ਉਹ ਆ jatt। ਆਹ ਵੀ ਆਪਣੀ ਮੋਟਰ ਆ ਜੀ। ਇੱਥੇ ਆਪਾਂ 12 ਕਿੱਲੇ ਜ਼ਮੀਨ ਲਈ ਆ ਠੇਕੇ 'ਤੇ, ਅਤੇ ਆਪਣੇ ਕੋਲੇ ਇੱਥੇ 3 ਕਿੱਲੇ ਝੋਨਾ ਰਹਿ ਗਿਆ ਗਾ ਲੱਗਣ ਵਾਲਾ। ਅਤੇ ਇਹ ਆਪਾਂ ਪਹਿਲੀਆਂ 'ਚ ਹੀ ਲਾ ਲੂ ਗਏ ਸੀ। ਇਹ ਝੋਨਾ ਆਪਣਾ ਠੀਕ ਖੜ੍ਹਾ, ਪਰ ਪਾਣੀ ਇੱਧਰ ਵੀ ਪੂਰਾ ਨਹੀਂ ਆ ਰਿਹਾ, ਦੇਖ ਰਹੇ ਹੋ ਤੁਸੀਂ, ਖਾਡਾ ਵੀ ਸੁੱਕਾ ਪਿਆ। ਲਾਈਟ ਆਊਗੀ ਤਾਂ ਜੀ ਮੋਟਰਾਂ ਦਾ ਪਾਣੀ ਪੂਰਾ ਹੋਣਾ, ਹੈ ਨਾ। ਅਤੇ ਚਲੋ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਕਰਦੇ ਰਵਾਂਗੇ, ਇੱਦਾਂ ਹੀ ਚੱਲਦਾ ਰਹਿਣਾ ਜ਼ਿੰਦਗੀ ਦਾ ਸਫ਼ਰ, ਅਤੇ ਹੌਲੀ ਹੌਲੀ ਇੱਦਾਂ ਹੀ ਮਰ ਜਾਂਗੇ। ਹਰਿਆਲੀ ਦਿਸਣ ਲੱਗ ਪਈ ਹੈ ਸਾਰੇ ਪਾਸੇ, ਸੋਹਣਾ ਮਾਹੌਲ ਬਣ ਚੱਲਿਆ ਗਾ। ਮੌਸਮ ਸਾਉਣ ਚੜ੍ਹ ਜਾਣਾ ਹੋਰ ਇੱਕ ਦੋ ਦਿਨਾਂ ਤੱਕ, ਅਤੇ ਸੋਹਣੀ ਜ਼ਿੰਦਗੀ ਆ। ਬਸ ਇੰਨਾ ਵੀ ਆਪਣੇ ਉਲਝੇਵਿਆਂ 'ਚੋਂ ਸਮਾਂ ਕੱਢ ਕੇ ਆਪਣੇ ਆਪ 'ਤੇ ਵੀ ਦੇਣਾ ਚਾਹੀਦਾ, ਆਪਣੇ ਆਪ ਨੂੰ ਵੀ ਦੇਣਾ ਚਾਹੀਦਾ ਗਾ। ਜ਼ਰੂਰੀ ਨਹੀਂ ਗਾ ਵੀ ਸਾਰਾ ਦਿਨ ਆਪਣੇ ਉਲਝੇਵਿਆਂ ਦੇ ਵਿੱਚ ਹੀ ਫਸੇ ਰਹੋ। ਆਪਣੇ ਆਪ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਗਾ, ਸਾਰੀਆਂ ਗੱਲਾਂ ਨੂੰ ਨਾਲ ਲੈ ਕੇ ਹੀ ਤੁਰਨਾ ਚਾਹੀਦਾ ਗਾ। ਹਾਂਜੀ, ਆਪਾਂ ਸਾਰੀ ਬਾਸਮਤੀ 1121 ਵੈਰਾਈਟੀ ਲਾਈ ਹੈ ਇਸ ਵਾਹਨ ਦੇ ਵਿੱਚ ਤੇ ਦੇਖੋ ਕੀ ਰਿਜ਼ਲਟ ਆਉਂਦੇ ਆ। ਇਹ ਇੱਕ ਗੱਟਾ ਯੂਰੀਆ ਤੇ ਖੜਾ ਹਲੇ ਝੋਨਾ, ਇੱਕ ਗੱਟਾ ਯੂਰੀਆ ਤੇ। ਇਹਨੂੰ ਹੁਣ ਡੋਜ਼ਾਂ ਵਧਾਉਣੇ ਇਹਦੀਆਂ ਆਪਾਂ। ਇੱਧਰੋਂ ਰਿਫਲੈਕਸ਼ਨ ਪੈਂਦੀ ਆ, ਵੀਡੀਓ ਸਹੀ ਨਹੀਂ ਬਣਦੀ। ਇੱਧਰੋਂ ਸੂਰਜ ਸਹੀ ਬਣਦੀ ਆ ਵੀਡੀਓ, ਸੂਰਜ ਦੀ ਛਾਂ ਪੈਂਦੀ ਆ ਮਤਲਬ ਇੱਧਰੋਂ। ਤੇ ਸਾਰੇ ਜਣੇ ਬਈ ਚੈਨਲ ਨੂੰ ਸਬਸਕ੍ਰਾਈਬ ਕਰੋ, ਹੌਲੀ ਹੌਲੀ ਇਹਦੇ ਵਿਊਅਰਸ ਵਧੋ ਤੇ ਹੌਲੀ ਹੌਲੀ ਸਬਸਕ੍ਰਾਈਬ ਵੀ ਕਰੋ। ਸੋ ਜਿਵੇਂ ਜਿਵੇਂ ਸਬਸਕ੍ਰਾਈਬੇਸ਼ਨ ਆਉਣਗੀਆਂ, ਉਵੇਂ ਉਵੇਂ ਆਪਾਂ ਚੰਗਾ ਕੰਟੈਂਟ ਵੀ ਲੈ ਕੇ ਆਵਾਂਗੇ। ਹੌਲੀ ਹੌਲੀ ਉਹ ਆਪਾਂ ਫ੍ਰੀ ਹੋ ਜਾਣਾ, ਹੋਰ 10-15 ਦਿਨਾਂ ਤੱਕ ਤਾਲ ਕੱਢ ਕੇ, ਰੇਹਾਂ ਪਾ ਕੇ ਝੋਨੇ ਨੂੰ ਸੰਭਾਲ ਲੈਣਾ ਗਾ। ਫਿਰ ਆਪਾਂ ਹਰੇਕ ਤਰ੍ਹਾਂ ਦੀ ਵੀਡੀਓ 'ਤੇ ਰਿਐਕਸ਼ਨ ਵੀ ਦਿਆ ਕਰਾਂਗੇ, ਚੰਗੇ ਗਾਣਿਆਂ 'ਤੇ, ਮਾੜੇ ਗਾਣਿਆਂ 'ਤੇ। ਤੇ ਕੋਸ਼ਿਸ਼ ਕਰਿਆ ਕਰਾਂਗੇ ਵੀ ਰੋਜ਼ ਇੱਕ ਵਲੋਗ ਜਾਂ ਰੋਜ਼ ਇੱਕ ਚੰਗਾ ਰੋਸਟਰ ਬਣ ਕੇ ਸਮਾਜ ਦੇ ਹਿੱਤ ਦੇ ਵਿੱਚ ਗੱਲਾਂ ਕਰਿਆ ਕਰਾਂਗੇ। ਚੰਗੇ ਬੰਦੇ ਇਸ ਚੈਨਲ ਨਾਲ ਆਪਣੇ ਆਪ ਜੁੜਨਗੇ, ਹੌਲੀ ਹੌਲੀ ਆਪਣਾ ਕੰਟੈਂਟ ਦੇਖਣਗੇ ਤਾਂ। ਚਲੋ ਠੀਕ ਆ ਜੀ, ਧੰਨਵਾਦ ਸਾਰਿਆਂ ਦਾ ਆਪਣਾ ਕੀਮਤੀ ਸਮਾਂ ਦੇਣ ਲਈ। ਤੂੰ ਵੀ ਤੁਸੀਂ ਰੀਲਾਂ 'ਤੇ ਬੁੰਡ ਮਰਾਉਣੀ ਸੀ। ਸੌਰੀ ਸੌਰੀ ਗਾਇਸ, ਮਜ਼ਾਕ ਕਰ ਰਿਹਾ। ਤੁਸੀਂ ਮੇਰੇ ਵੀਵਰਸ ਹੋ ਤੇ ਤੁਹਾਡੇ ਨਾਲ ਮੈਂ ਗਲਤ ਗੱਲ ਆ ਮੇਰੇ ਵਾਸਤੇ, ਪਰ ਇਹ ਰਿਐਲਿਟੀ ਆ, ਇਹ ਰਿਐਲਿਟੀ ਆ, ਕੋਈ ਇਹ 'ਚ ਦੋ ਰਾਏ ਵਾਲੀ ਗੱਲ ਹੈ ਨਹੀਂ ਗੀ। ਚੰਗੀਆਂ ਚੀਜ਼ਾਂ ਆਪਾਂ ਬਹੁਤ ਘੱਟ ਦੇਖਦੇ ਹਾਂ ਤੇ ਮਾੜੀਆਂ ਚੀਜ਼ਾਂ ਬਹੁਤ ਜ਼ਿਆਦਾ। ਇੱਕ ਪਾਸੇ ਮਨਮੋਹਨ ਵਾਰਸ ਆ, ਉਹ ਸੌਰੀ, ਮਨਮੋਹਨ ਵਾਰਸ ਆ, ਸਤਿੰਦਰ ਸਰਤਾਜ ਆ, ਹੋਰ ਵੀ ਕਾਫੀ ਬੰਦੇ ਆ ਜਿਹੜੇ ਸੱਭਿਆਚਾਰਕ ਬੇਸਡ ਗਾਉਂਦੇ ਆ। ਕਾਫੀ ਫਿਲਮਾਂ ਜਿਹੜੀਆਂ ਸੱਭਿਆਚਾਰਕ ਬੇਸਡ ਬਣਦੀਆਂ, ਪਰ ਲੋਕ ਗੰਦ ਪਿੱਲ ਬਹੁਤ ਜ਼ਿਆਦਾ ਦੇਖਦੇ ਆ। ਸੁੱਖ ਰਤੀਏ ਵਰਗੇ ਬੰਦਿਆਂ ਨੂੰ ਪ੍ਰਮੋਟ ਕਰਦੇ ਆ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਉਹਨਾਂ ਵਰਗੇ ਬੰਦੇ ਆ, ਇੱਕ ਪਾਸੇ ਸੁੱਖ ਰਤੀਏ ਵਰਗੇ ਬੰਦੇ ਆ। ਕਿੰਨਾ ਫਰਕ ਆ ਜੀ ਦੋਵਾਂ ਦੀ ਸੋਚ 'ਚ, ਦੋਨਾਂ ਦੇ ਕਿਰਦਾਰ 'ਚ, ਦੋਨਾਂ ਦੇ ਦੇਖਣ 'ਚ, ਦੋਨਾਂ ਦੀਆਂ ਗੱਲਾਂ 'ਚ। ਸੋ ਜਿਉਂਦੇ ਵਸਦੇ ਰਹੋ, ਚੰਗੀਆਂ ਚੀਜ਼ਾਂ ਦੇਖੋ, ਚੰਗੇ ਬਣੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੌਲੀ ਹੌਲੀ ਮੈਨੂੰ ਵੀ ਇਸ ਦੁਨੀਆਂ ਦੇ ਵਿੱਚ ਅੱਗੇ ਵਧਣ ਦਾ ਮੌਕਾ ਦਿਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵਸਦੇ ਰਹੋ।